ਕਰੇ ਮੁਖ ਬਾਏ, ਚਰਨ ਸਨਖ ਜੁਗ ਉਰਧ ਉਠਾਏ।
ਤੇ ਸ਼ੇਰ ਨੇ ਆਪਣੀ ਪੂਰੀ ਤਾਕਤ ਲਾ ਕੇ ਨਾ, ਉਹਨੇ ਜਿਹੜਾ ਇਹ ਸਾਰੇ ਆਪਣਾ ਜਿਹੜੇ ਨਹੁੰ ਤਿੱਖੇ ਅੱਗੇ ਕੀਤੇ, ਦੋਵੇਂ ਪੈਰ ਅੱਗੇ ਉੱਚੇ ਉਠਾਏ।
ਉੱਪਰ ਪਰਿਓ ਆਨ ਕਰ ਐਸੇ, ਧਰੈ ਦਬਾਏ ਉਠੈ ਨ ਜੈਸੇ।
ਉਹ ਏਦਾਂ ਅੱਗੋਂ ਜਾ ਕੇ ਸ਼ੇਰ ਵੀ ਵਾਰ ਕਰ ਰਿਹਾ ਹੈ ਗੁਰੂ ਜੀ ਉੱਤੇ।
ਸਿਰ ਉੱਪਰ ਜਬ ਆਵਨ ਲਾਗਾ, ਆੜ ਸਿਪਰ ਕੋ ਰੋਕਸ ਆਗਾ।
ਤੇ ਜਦੋਂ ਆਣ ਕੇ ਗੁਰੂ ਜੀ ਉੱਤੇ ਛਾਲ ਮਾਰਨ ਲੱਗਾ ਨਾ, ਤੇ ਛੇਵੇਂ ਪਾਤਸ਼ਾਹ ਦੇ ਡੌਲੇ ਬੜੇ ਵੱਡੇ ਸਨ, ਤੇ ਮਹਾਰਾਜ ਜੀ ਨੇ ਫੜ ਕੇ ਢਾਲ ਦੇ ਨਾਲ ਸ਼ੇਰ ਨੂੰ ਰੋਕ ਲਿਆ।
ਰਹਿਓ ਕਰ ਅਗਰ ਨਾ ਆਵਾ, ਢਾਲ ਝੰਝੋਰਨ ਬਦਨ ਚਲਾਵਾ।
ਸ਼ੇਰ ਨੇ ਆਣ ਕੇ ਉਹ ਢਾਲ ਦੇ ਉੱਤੇ ਉਸ ਨੂੰ ਬੜਾ ਉਹਨੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਬੜਾ ਉਹਨੇ ਵਾਰ ਕੀਤਾ ਵੀ ਮੈਂ ਮਹਾਰਾਜ ਤੇ ਵਾਰ ਕਰਨਾ, ਪਰ ਵਾਰ ਕਿੱਥੇ ਹੋਵੇਗਾ ਛੇਵੇਂ ਪਾਤਸ਼ਾਹ ਅੱਗੇ।
ਪੇਸ਼ਨ ਗੁਰ ਸ਼ਮਸ਼ੇਰ ਨਿਕਾਸੀ, ਭੀਖਨ ਭੀਖਨ ਚਲ ਚਪਲਾਸੀ।
ਉੱਥੇ ਛੇਵੇਂ ਪਾਤਸ਼ਾਹ ਨੇ ਕੱਢੀ ਫਿਰ ਤਲਵਾਰ, ਤਲਵਾਰ ਕੱਢੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ, ਜੋ ਬਹੁਤ ਭਿਆਨਕ ਤਿੱਖੀ ਤੇ ਬਿਜਲੀ ਵਾਂਗੂ ਚਮਕਦੀ ਸੀਗੀ।
ਰੁਪਿਓ ਪਾਏ ਦ੍ਰਿੜ ਥੰਬ ਸਮਾਨਾ, ਨਹੀਂ ਥਾਨ ਤੇ ਚਲੇ ਸੁਜਾਨਾ।
ਤੇ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੇ ਮੈਦਾਨ 'ਚ ਡਟ ਗਏ।
ਕੋਪ ਗੁਰੂ ਕੇ ਮੁਖ ਪਰਛਾਇਓ, ਭ੍ਰਿਕੁਟੀ ਨਚਤ ਲਾਲ ਹੋਏ ਆਇਓ।
ਮਹਾਰਾਜ ਜੀ ਦਾ ਚਿਹਰਾ ਨਹੀਂ ਵੇਖਿਆ ਜਾਂਦਾ, ਵੀਰ ਰਸ ਹੈ ਸਤਿਗੁਰੂ ਜੀ ਦੇ ਚਿਹਰੇ ਤੇ। ਤੇ ਉੱਥੇ ਜਿਹੜੇ ਬਾਕੀ ਦੇ ਚਿਹਰੇ ਵੱਲ ਵੇਖ ਕੇ ਥੋੜੇ ਜਿਹੇ ਡਰ ਰਹੇ ਹਨ, ਕਿਉਂਕਿ ਇੰਨਾ ਵੀਰ ਰਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਿਹਰੇ ਤੇ ਆਇਆ ਹੈ।
ਫਰਕਤ ਅਦਰ ਅਰਨ ਦ੍ਰਿਗ ਭਏ, ਸਿਪਰ ਧਕੇਲਾ ਪੂਰਬ ਦਏ।
ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਵੀਰ ਰਸੀ ਚਿਹਰਾ ਹੈ। ਮਹਾਰਾਜ ਜੀ ਨੇ ਜਿਹੜੀ ਢਾਲ ਹੈ, ਸ਼ੇਰ ਨੇ ਮਾਰਿਆ ਅੱਗੋਂ, ਤੇ ਜਦੋਂ ਆਇਆ ਛਾਲ ਮਾਰੀ, ਮਹਾਰਾਜ ਨੇ ਢਾਲ ਹੀ ਅੱਗੇ ਧੱਕ ਦਿੱਤੀ।
ਜੁਗ ਪਗ ਮੁਖ ਢਾਲੇ ਪਰ ਤੀਨ, ਹਟ ਪਿੱਛੇ ਤਨ ਊਚਾ ਕੀਨ।
ਸੋ ਮਹਾਰਾਜ ਜੀ ਢਾਲ ਉੱਤੇ ਸ਼ੇਰ ਦੇ ਅਗਲੇ ਦੋਵੇਂ ਪੈਰ ਤੇ ਮੂੰਹ ਤੇ ਨਹੀਂ ਸਨ। ਸ਼ੇਰ ਨੇ ਪਿੱਛੇ ਹਟ ਕੇ ਸਰੀਰ ਉੱਚਾ ਕੀਤਾ ਤਾਂ ਗੁਰੂ ਜੀ ਨੇ ਸੱਜੇ ਹੱਥ ਨਾਲ ਸਾਰੀ ਤਾਕਤ ਨਾਲ ਇਕੱਠੀ ਕਰਕੇ ਮਜ਼ਬੂਤ ਤਲਵਾਰ ਨਾਲ ਜ਼ਬਰਦਸਤ ਵਾਰ ਕੀਤਾ ਛੇਵੇਂ ਪਾਤਸ਼ਾਹ ਨੇ।
ਦਾਹਨ ਕਰ ਕੋ ਬਲ ਕਰ ਸਾਰਾ, ਖੜਗ ਫੁਲਾਦੀ ਗੁਰੂ ਪ੍ਰਹਾਰਾ।
ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰੱਖ ਕੇ ਢਾਲ ਤੇ ਮਾਰਿਆ ਵਾਰ, ਤੇ ਕਹਿੰਦੇ ਵਾਰ ਸੰਭਾਲ, ਤੇ ਮਾਰਿਆ ਜਦੋਂ ਵਾਰ ਤੇ ਸ਼ੇਰ ਦੇ ਦੋ ਟੋਟੇ ਕਰ ਦਿੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ।
ਗੱਜਵੇ ਜੈਕਾਰੇ ਸਤਿ
ਸ੍ਰੀ ਅਕਾਲ।
ਕਟ ਤੇ ਕਟ ਕਰ ਦੋ ਦਰ ਕਰਾ ਜੋਲ ਧਰਨੀ ਮਹਿ ਬਰਿਓ।
ਉਹ ਸ਼ੇਰ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਲਵਾਰ ਦੇ ਨਾਲ ਵੱਢ ਹੀ ਦਿੱਤਾ, ਵਿੱਚੋਂ ਦੋ ਟੋਟੇ ਕਰ ਦਿੱਤੇ। ਵਾਰ ਕੀ ਕਰਨਾ ਸੀ, ਛੇਵੇਂ ਪਾਤਸ਼ਾਹ ਦਾ ਵਾਰ ਹੀ ਇੰਨਾ ਤਕੜਾ ਹੈ ਵੀ ਢਾਲ ਦੇ ਨਾਲ ਵਿੱਚੋਂ ਵਿੱਚ ਸ਼ੇਰ ਦੇ ਟੋਟੇ ਕਰਕੇ ਜ਼ਮੀਨ ਤੇ ਪਿਆ ਹੋਇਆ ਹੈ ਸ਼ੇਰ।
ਫੇਰ ਸ਼ੇਰ ਸ਼ਮਸ਼ੇਰ ਨਿਕਾਰੀ, ਰਸਤੇ ਬਹੁਰ ਬਲ ਸੰਗ ਪ੍ਰਹਾਰੀ।
ਸੋ ਸਤਿਗੁਰ ਸੱਚੇ ਪਾਤਸ਼ਾਹ ਜੀ, ਸ਼ੇਰ ਜਿਹੜਾ ਹੈ ਉਹ ਡਿੱਗਾ ਹੈ। ਸ਼ੇਰ ਨੂੰ ਡੇਗ ਕੇ ਗੁਰੂ ਜੀ ਨੇ ਤਲਵਾਰ ਬਾਹਰ ਕੱਢ ਲਈ, ਜੋ ਉਹਨਾਂ ਦੇ ਗੁੱਸੇ 'ਚ ਆ ਕੇ ਬਹੁਤ ਸਾਰੀ ਤਾਕਤ ਨਾਲ ਮਾਰੀ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਬੀਰ ਰਸ। ਮਹਾਰਾਜ ਜੀ ਨੇ ਸਿੱਖ ਦੀ ਬੇਨਤੀ ਸੁਣ ਕੇ ਸ਼ੇਰ ਨੂੰ ਜਿਹੜਾ ਹੈ ਉਹਦੇ ਦੋ ਟੋਟੇ ਕਰਕੇ ਜ਼ਮੀਨ ਤੇ ਪਾ ਦਿੱਤਾ।
ਵੇਖ ਸਿੱਖਨ ਮਨ ਮਾਨ ਅਚੰਭਾ, ਕਟਿਓ ਬਿਟਪ ਜਿਸ ਕਾਟੈ ਰੰਬਾ।
ਸਿੱਖ ਵੇਖਦੇ ਹਨ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਏਦਾਂ ਕੱਟਤਾ ਜਿੱਦਾਂ ਕੋਈ ਕੇਲਾ ਜਾਂ ਕੋਈ ਬੂਟਾ ਕੱਟੀਦਾ ਹੈ, ਏਦਾਂ ਫੜ ਕੇ ਮਹਾਰਾਜ ਨੇ ਸ਼ੇਰ ਜਿਹੜਾ ਹੈ ਐਂ ਹੀ ਥੱਲੇ ਜ਼ਮੀਨ ਤੇ ਸੁੱਟ ਦਿੱਤਾ।
ਗੁਰ ਕਰਤੇ ਮਰਗ ਸੁਰਗ ਪਧਾਰਾ, ਹੈ ਪਰ ਆਪ ਪਏ ਅਸਵਾਰਾ।
ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥੋਂ ਸ਼ੇਰ ਮਰਿਆ ਹੈ, ਉਹ ਨਰਕਾਂ ਨੂੰ ਨਹੀਂ ਜਾਏਗਾ। ਮਹਾਰਾਜ, ਉਹ ਜਿਹੜਾ ਸ਼ੇਰ ਹੈ ਉਹ ਵੀ ਸਵਰਗ ਲੋਕ ਨੂੰ ਜਾ ਰਿਹਾ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕੋਈ ਵੀ ਕਾਰਜ ਕਰਦੇ ਹਨ, ਦੁਨੀਆ ਦਾ ਉਧਾਰ ਕਰਦੇ ਹਨ। ਦਸਵੇਂ ਪਾਤਸ਼ਾਹ ਨੇ ਜਦੋਂ ਕੀਤਾ ਸੀਗਾ ਖਰਗੋਸ਼ ਦਾ ਸ਼ਿਕਾਰ, ਉਦੋਂ ਵੀ ਮੂਲੇ ਖੱਤਰੀ ਦੀ ਰੂਹ ਚੋਂ ਨਿਕਲੀ ਸੀਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਚੋਜ ਹਨ। ਸੋ ਮਹਾਰਾਜ ਜੀ ਨੇ ਆਪਣੇ ਚੋਜ ਕੀਤੇ। ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਹੁਣ ਵੀ ਆਪਣੇ ਚੋਜ ਕਰ ਰਹੇ ਹਨ। ਸਿੱਖ ਦੀ ਬੇਨਤੀ ਸੁਣ ਕੇ ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਿੰਡ ਵਾਸੀਆਂ ਗਊਆਂ ਦੀ ਰੱਖਿਆ ਵਾਸਤੇ ਸ਼ੇਰ ਜਿਹੜਾ ਹੈ ਉਹਦਾ ਸ਼ਿਕਾਰ ਮਹਾਰਾਜ ਜੀ ਨੇ ਤਲਵਾਰ ਦੇ ਨਾਲ ਹੀ ਕਰ ਦਿੱਤਾ। ਆਮ ਬੰਦਾ ਉਹ ਤੇ ਉਦਾਂ ਹੀ ਭੱਜ ਜਾਏਗਾ, ਜੇ ਕੋਈ ਆਪਣੇ ਆਪ ਨੂੰ ਸੂਰਮਾ ਵੀ ਕਹਾਉਂਦਾ ਹੈ ਨਾ, ਸ਼ੇਰ ਵਾਰ ਕਰੇਗਾ ਤਾਂ ਉਹ ਵੀ ਭੱਜ ਜਾਏਗਾ, ਕੋਈ ਅੱਗੇ ਟਿਕਦਾ ਨਹੀਂ। ਜੇ ਕਿਸੇ ਕੋਲ ਬੰਦੂਕ ਹੋਵੇ ਨਾ, ਤੇ ਬੰਦੂਕ ਤੋਂ ਵੀ ਉਹ ਜਿਹੜਾ ਹੈ ਬੰਦੇ ਉਦੋਂ ਵੀ ਡਰਦੇ ਹਨ, ਪਰ ਤਲਵਾਰ ਦੇ ਨਾਲ ਵਾਰ ਕਰਨਾ, ਸਾਧ ਸੰਗਤ ਜੀ, ਕਿੰਨਾ ਬਲ ਤੇ ਕਿੰਨੇ ਬਲੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੋਣਗੇ, ਇੰਨਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਉਹਨਾਂ ਦੀ ਤਾਕਤ ਦਾ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ।